ਵਧਾਈਆਂ ਸੰਗਤੇ ਤੈਨੂੰ ਵਧਾਈਆਂ ਜੀ, ਵਧਾਈਆਂ ਸੰਗਤੇ ਤੈਨੂੰ ਵਧਾਈਆਂ ਜੀ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਸੰਗਤਾਂ ਨੇ ਸ਼ਰਧਾ ਨਾਲ ਮਨਾਇਆ ਜੀ, ਵਧਾਈ ਹੋਵੇ।
ਸੰਗਤਾਂ ਨੇ ਸ਼ਰਧਾ ਨਾਲ ਮਨਾਇਆ ਜੀ, ਵਧਾਈ ਹੋਵੇ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਮਹਾਰਿਸ਼ੀ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਧਾਰੀਵਾਲ ਬੱਸ ਸਟੈਂਡ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸਭ ਤੋਂ ਪਹਿਲਾਂ ਭਗਵਾਨ ਵਾਲਮੀਕ ਜੀ ਦੇ ਜਨਮ ਦਿਹਾੜੇ ਤੇ ਕੇਕ ਕੱਟਿਆ ਗਿਆ। ਇਸ ਮੌਕੇ ਤੇ ਹਲਕਾ ਕਾਦੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਸਭ ਨੂੰ ਇਸ ਦਿਨ ਦੀ ਵਧਾਈ ਦਿੱਤੀ ਅਤੇ ਇਸ ਮੌਕੇ ਤੇ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਤੋਂ ਵੀ ਮਹੰਤ ਜੀ ਆਏ ਹੋਏ ਸਨ, ਜਿਨ੍ਹਾਂ ਨੇ ਮਹਰਸ਼ੀ ਵਾਲਮੀਕ ਜੀ ਦੇ ਜੀਵਨ ਤੋਂ ਨੌਜਵਾਨਾਂ ਨੂੰ ਜਾਣੂ ਕਰਵਾਇਆ। ਇਹ ਸਾਰਾ ਪ੍ਰੋਗਰਾਮ ਧਾਰੀਵਾਲ ਤੋਂ ਪ੍ਰਧਾਨ ਨਿਸ਼ਾਨ ਅਤੇ ਪਪਲੂ ਪ੍ਰਧਾਨ ਦੇ ਪ੍ਰਬੰਧਾਂ ਹੇਠ ਕਰਵਾਇਆ ਗਿਆ।
ਵਧਾਈਆਂ ਸੰਗਤੇ ਤੈਨੂੰ ਵਧਾਈਆਂ ਜੀ, ਵਧਾਈਆਂ ਸੰਗਤੇ ਤੈਨੂੰ ਵਧਾਈਆਂ ਜੀ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਸੰਗਤਾਂ
ਸਭ ਤੋਂ ਪਹਿਲੋਂ ਤੇ ਮੈਂ ਵਾਲਮੀਕੀ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਉਹਦੇ ਸਬੰਧ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਧਾਰੀਵਾਲ ਦੇ ਵਿਖੇ ਆਯੋਜਿਤ ਕੀਤਾ ਗਿਆ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਮਹਾਰਿਸ਼ੀ ਵਾਲਮੀਕੀ ਜੀ ਜਿਨ੍ਹਾਂ ਨੇ ਰ- ਜਿਹੜੇ ਰਮਾਇਣ ਦੇ ਰਚੈਤਾ ਸਨ, ਉਹਨਾਂ ਨੇ ਮਨੁੱਖਤਾ ਨੂੰ ਬਹੁਤ ਵੱਡੇ ਸੰਦੇਸ਼ ਦਿੱਤੇ ਨੇ। ਔਰ ਮੈਂ ਧੰਨਵਾਦੀ ਹਾਂ ਕਿ ਜਿਹੜਾ ਤੀਰਥ ਸਥਲ ਹੈ ਅੰਮ੍ਰਿਤਸਰ ਸਾਹਿਬ ਤੋਂ, ਉੱਥੇ ਬਾਬਾ ਜੀ, ਉੱਥੋਂ ਦੇ ਬਾਬਾ ਜੀ ਹਰ ਸਾਲ ਦੀ ਤਰ੍ਹਾਂ ਅੱਜ ਆਏ ਨੇ। ਮੈਂ ਇਹਨਾਂ ਦਾ ਧਾਰੀਵਾਲ ਦੀ ਇਤਿਹਾਸਕ ਧਰਤੀ ਤੇ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦਾ, ਧੰਨਵਾਦ ਕਰਦਾ ਕਿ ਇਹ ਬਹੁਤ ਸਾਡੇ ਤੇ ਕਿਰਪਾ ਕੀਤੀ ਆ, ਜਿੱਥੇ ਹਾਜ਼ਰ ਹੋਏ ਆ। ਔਰ ਬਹੁਤ ਵੱਡੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਆ ਲੋਕ ਆ, ਸ਼- ਸ਼ਰਧਾਲੂ ਨੇ, ਉਹ ਜੁੜੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਹੀ ਅ, ਲੱਖ ਲੱਖ ਵਧਾਈ ਦਿੰਦਾ।
ਪਰਮਪਿਤਾ ਪਰਮਾਤਮਾ, ਸ੍ਰਿਸ਼ਟੀਕਰਤਾ ਜਗਤੇਸ਼ਵਰ ਵਰਮੇਸ਼ਵਰ, ਆਦਿ ਕਵੀ, ਮਾਂ ਸੀਤਾ ਰਕਸ਼ਕ, ਲਵ ਕੁਸ਼ ਪਾਲਕ, ਭਾਰਤੀ ਸੰਸਕ੍ਰਿਤੀ ਕੇ ਪਿਤਾਮਾ, ਪਾਵਨ ਯੋਗ ਵਸ਼ਿਸ਼ਟ ਮਹਾਰਾਮਾਇਣ ਕੇ ਰਚੇਤਾ, ਪਾਵਨ ਅਕਸ਼ੇ ਲਕਸ਼ੇ ਕੇ ਰਚੇਤਾ, ਰਾਮ ਸੰਵਾਦ ਕੇ ਰਚੇਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਔਰ ਪਵਿੱਤਰ ਪ੍ਰਗਟ ਦਿਵਸ, ਜਿੱਥੇ ਕਿ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਬਹੁਤ ਹਰਸ਼ੋੱਲਾਸ ਨਾਲ ਮਨਾਇਆ ਗਿਆ। ਅੱਜ ਗੁਰਦਾਸਪੁਰ ਦੀ ਇਹ ਪਾਵਨ ਧਰਤੀ ਜਲੰਧਰ ਅਹ ਧਾਰੀਵਾਲ, ਜਿੱਥੇ ਕਿ ਹਰ ਸਾਲ ਸਾਡੇ ਰੋਹਿਤ ਪਪਲੂ ਜੀ ਔਰ ਗਿੱਲ ਸਾਹਿਬ ਵੱਲੋਂ, ਆਪਣੀ ਟੀਮ ਵੱਲੋਂ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਇਹ ਅੱਜ ਦਾ ਜਿਹੜਾ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਹੀ ਸਨਮਾਨਨੀय ਔਰ ਸਤਿਕਾਰਯੋਗ ਸਾਡੇ ਸੇਖਵਾਂ ਸਾਹਿਬ, ਹਲਕਾ ਇੰਚਾਰਜ ਕਾਦੀਆਂ, ਉਹ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਸ ਮੁਬਾਰਕ ਮੌਕੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿਵੇਂ ਕਿ ਆਪ ਸਾਰੇ ਜਾਣਦੇ ਹੋ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਨੇ ਜਿੱਥੇ ਰਮਾਇਣ ਦੀ ਰਚਨਾ ਕੀਤੀ ਹੈ, ਉੱਥੇ ਪਾਵਨ ਯੋਗ ਵਸ਼ਿਸ਼ਟ ਮਹਾਰਾਮਾਇਣ ਦੀ ਵੀ ਰਚਨਾ ਕੀਤੀ ਹੈ। ਔਰ ਚੌਦਾਂ ਗ੍ਰੰਥ ਜਿਹੜੇ ਆ ਪਾਵਨ ਅਹ, ਗ੍ਰੰਥਾਂ ਦੇ ਵਿੱਚੋਂ ਜਿਵੇਂ ਦੇਖਿਆ ਜਾਵੇ ਤੇ ਰਮਾਇਣ, ਯੋਗ ਵਸ਼ਿਸ਼ਟ, ਪਾਵਨ ਅਕਸ਼ੇ ਲਕਸ਼ਿਆ, ਰਾਮ ਸੰਵਾਦ, ਇਹ ਪ੍ਰਮਾਤਮਾ ਵਾਲਮੀਕੀ ਜੀ ਮਹਾਰਾਜ ਨੇ ਚੌਦਾਂ ਗ੍ਰੰਥ ਲਿਖੇ ਆ। ਔਰ ਦੁਨੀਆ ਦੇ ਵਿੱਚ ਪ੍ਰਚਲਿਤ ਜਿਹੜੇ ਹੋਏ ਨੇ ਉਹ ਰਮ- ਰਾਮ ਰਮਾਇਣ, ਰਾਮ ਦਾ ਆਇਨ, ਰਾਮ ਦਾ ਆਣਾ, ਉਹ ਕਿਵੇਂ ਆ? ਕਿਉਂਕਿ ਅੱਜ ਅਗਰ ਅਸੀਂ ਰਾਮ ਭਗਵਾਨ ਨੂੰ ਜਾਣਦੇ ਆ ਤਾਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਾਣਦੇ ਆ। ਅਗਰ ਭਗਵਾਨ ਵਾਲਮੀਕੀ ਜੀ ਨਾ ਰਮਾਇਣ ਲਿਖਦੇ ਤੇ ਅੱਜ ਭਗਵਾਨ ਰਾਮ ਦਾ ਜਿਹੜਾ ਅਸਤਿਤਵ ਨਹੀਂ ਸੀ ਹੋਣਾ, ਭਗਵਾਨ ਰਾਮ ਨੂੰ ਕਿਸੇ ਨੇ ਨਹੀਂ ਸੀ ਜਾਣਨਾ। ਇਸ ਲਈ ਪੂਰੀ ਮਾਨਵਤਾ ਵਾਸਤੇ ਪ੍ਰਮਾਤਮਾ ਵਾਲਮੀਕੀ ਜੀ ਮਹਾਰਾਜ ਨੇ ਜਿਹੜੇ ਆਪਣੇ ਗ੍ਰੰਥ ਲਿਖੇ ਆ, ਉਹ ਪੂਰੀ ਮਾਨਵਤਾ ਵਾਸਤੇ, ਨਾ ਕਿ ਵਾਲਮੀਕੀ ਸਮਾਜ ਵਾਸਤੇ। ਇਸ ਲਈ ਮਹਾਂਪੁਰਸ਼ਾਂ ਦੇ ਜਿਹੜੇ ਆ ਪ੍ਰਗਟ ਦਿਵਸ ਮਨਾਏ ਜਾਂਦੇ ਨੇ। ਉਸੇ ਹੀ ਲੜੀ ਦੇ ਵਿੱਚ ਅੱਜ ਇੱਥੇ ਬਹੁਤ ਪਵਿੱਤਰ ਅ, ਸਮਾਗਮ ਕੀਤਾ ਗਿਆ ਵਾ। ਸਾਰੀਆਂ ਸੰਗਤਾਂ ਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਤੇ ਉਹਨਾਂ ਦੇ ਦਰਸ਼ਨ ਕੀਤੇ ਆ, ਕੇਕ ਕੱਟਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।